ਫਿਲਮੀ ਅਦਾਕਾਰਾਂ ਅਤੇ ਮੰਡੀ ਤੋਂ ਭਾਜਪਾ ਸੰਸਦ ਕੰਗਣਾ ਰਣਾਮਤ ਵੱਲੋਂ ਬਿਆਨ ਦਿੱਤਾ ਗਿਆ ਹੈ ਕਿ ਕੇਂਦਰ ਸਰਕਾਰ ਨੂੰ ਤਿੰਨ ਖੇਤੀ ਕਾਨੂੰਨ ਵਾਪਸ ਲਿਆਉਣੇ ਚਾਹੀਦੇ ਹਨ ਜਿਸ ਨੂੰ ਲੈ ਕੇ ਕਿਸਾਨਾਂ ਵੱਲੋਂ ਕੰਗਣਾ ਰਣਾਵਤ ਦੇ ਇਸ ਬਿਆਨ ਦਾ ਪੂਰਾ ਵਿਰੋਧ ਕੀਤਾ ਜਾ ਰਿਹਾ ਹੈ ਇਸ ਨੂੰ ਲੈ ਕੇ ਕਿਸਾਨ ਆਗੂ ਬਲਦੇਵ ਸਿੰਘ ਸਰਸਾ ਨੇ ਕੰਗਣਾ ਰਣਾਵਤ ਦੇ ਬਿਆਨਾਂ ਨੂੰ ਲੈ ਕੇ ਬੋਲਦੇ ਹੋਏ ਕਿਹਾ ਕਿ ਕੰਗਣਾ ਰਣਾਵਤ ਜਾਣਬੁੱਝ ਕੇ ਕਿਸਾਨਾਂ ਨੂੰ ਚੜਾਉਣ ਦੀ ਕੋਸ਼ਿਸ਼ ਕਰ ਰਹੀ ਹੈ ਇਸ ਤਰ੍ਹਾਂ ਦੇ ਵਿਵਾਦਿਤ ਬਿਆਨ ਪੰਜਾਬ ਦਾ ਮਾਹੌਲ ਖਰਾਬ ਕਰਨਗੇ ਉਨ੍ਹਾਂ ਕਿਹਾ ਕਿ ਕਿਸਾਨਾਂ ਨੇ ਕਾਫੀ ਲੰਬਾ ਸਮਾਂ ਸੰਘਰਸ਼ ਕਰਨ ਦੇ ਬਾਅਦ ਇਹ ਕਾਨੂੰਨ ਵਾਪਸ ਕੀਤੇ ਸਨ ਉਹਨਾਂ ਕਿਹਾ ਕਿ ਇਹ ਕੰਗਣਾ ਜਾਣ ਬੁੱਝ ਕੇ ਇਹੋ ਜਿਹੇ ਬਿਆਨਬਾਜ਼ੀਆਂ ਕਰਕੇ ਮਾਹੌਲ ਖਰਾਬ ਕਰਨ ਦੀ ਬਾਰ ਬਾਰ ਕੋਸ਼ਿਸ਼ ਕਰਦੀ ਰਹਿੰਦੀ ਹੈ ਉਹਨਾਂ ਕਿਹਾ ਕਿ ਕੰਗਣਾ ਦੀ ਜ਼ੁਬਾਨ ਤੇ ਭਾਜਪੀ ਨੂੰ ਪੂਰੀ ਤਰ੍ਹਾਂ ਲਗਾਮ ਲਗਾਉਣੀ ਚਾਹੀਦੀ ਹੈ ਕੰਨਰਾ ਰੌਤ ਨੇ ਜਿਹੜਾ ਬਿਆਨ ਦਿੱਤਾ ਹੈ ਇਹ ਦੇਸ਼ ਦੇ ਵਿੱਚ ਜਿਹੜੀ ਬਣੀ ਹੋਈ ਸ਼ਾਂਤੀ ਹੈ ਉਹਨੇ ਹੁਣ ਤੱਕ بڑے ਹੱਥ ਕੰਡੇ ਪਨਾਏ ਨਹੀਂ ਉਹਨੇ ਐਮਰਜੈਂਸੀ ਜਿਹੜੀ ਫਿਲਮ ਬਣਾਈ ਉਹਦੇ ਤੇ ਉਹਨੇ ਚੱਲਦੇ ਕਿਸਾਨ ਅੰਦਾਲਨ ਦੇ ਵਿੱਚ ਪਹਿਲਾਂ ਵੀ ਸਾਡੀਆਂ ਧੀਆਂ ਪੜਾਂ ਦੇ ਖਿਲਾਫ ਬੋਲੀ ਸੀ 100 ਰੁਪਏ ਦੇ ਯਾਰੀ ਯਾਰੀ ਉਸ ਤੋਂ ਬਾਅਦ ਵੀ ਉਹ ਬਹੁਤ ਕੁਝ ਬੋਲ ਰਹੀ ਆ ਤੇ ਉਹਦਾ ਅਗੇ ਇੱਕ ਨਜ਼ਰ ਨੂੰ ਘੁਟਣਾ ਲੱਗਿਆ ਪਰ ਮੇਰਾ ਖਿਆਲ ਹੈ ਕੋਈ ਤਸਦੀ ਨਹੀਂ ਹੋਈ ਇਹ ਕੰਗਨਾਰ ਨੌਤ ਜਿਹੜੀ ਆ ਇਹ ਭਾਜਪੀ ਦੀ ਬਲਾਈ ਬੋਲ ਰਹੀ ਆ ਔਰ ਇਹ ਚਾਹੁੰਦੇ ਨੇ ਕਿ ਦੇਸ਼ ਦੇ ਵਿੱਚ ਜਿਹੜੀ ਆ ਸ਼ਾਂਤੀ ਨੀਲ ਰਹਿਣੀ ਚਾਹੀਦੀ ਦੇਸ਼ ਦਾ ਮਾਹੌਲ ਜਿਹੜਾ ਇੱਥੇ ਅੱਗ ਲੱਗਣੀ ਚਾਹੀਦੀ ਆ ਸਾੜ ਕੂਕ ਕਤਲੋਕਾਰ ਸੈਡੀਆ ਤਾਂ ਕਰਕੇ ਇਸ ਤਰ੍ਹਾਂ ਦੇ ਜਿਹੜੇ ਵਿਰਾਨ ਜਿਹੜੀ ਆ ਇੱਕ ਅੰਗਨਾ ਰੋਟ ਜਿਹੜੀ ਸੀ ਜੀ ਕਿਸਾਨੀ ਅੰਦੋਲਨ ਦੌਰਾਨ ਕਾਂਸੂਦਲ ਕਿਸਾਨ ਸ਼ਹੀਦ ਹੋ ਗਏ ਸੀ ਤੇ ਉਹਨੇ ਕੰਗਨਾ ਕਹਿ ਰਹੀ ਕਿ ਖੇਤ ਨੂੰ ਕੇਂਦਰ ਸਰਕਾਰ ਨੂੰ સોਪਨਾ ਚਾਹੀਦਾ ਜਿਹੜੇ ਖੇਤੀਬਾੜੀ ਕਾਨੂੰਨ ਸੀ ਕਿੰਨੇ ਗਏ ਕਿਸਾਨ ਦੇ ਹੱਕ ਦੇ ਲਈ ਸੀ ਸਾਡੇ 750 ਕਿਸਾਨ ਜਿਹੜਾ ਉਸ ਟਾਈਮ ਤੇ ਸ਼ਹੀਦ ਹੋਇਆ ਸਾਡਾ ਖਰਚ ਕਿੰਨਾ ਹੋਇਆ ਅਸੀਂ ਕਿਸ ਤਰ੍ਹਾਂ ਉੱਤੇ ਤੂਫਾਨ ਦੇ ਵਿੱਚ ਜਿਹੜੇ ਕਿੰਨੇ ਬੰਦੇ ਸਾਡੀ ਜਿਹੜੀ ਉਹ ਜਕਮੀ ਹੋਏ ਇਹਨੇ ਅੱਜ ਵੀ ਸਾਡੇ ਕਈ ਲੜਕੇ ਜਿਹੜੇ ਨੇ ਜਿਹੜੇ ਉਹ ਬੰਜੀ ਦੇ ਉੱਤੇ ਰੋਲਡਰ ਨੇ ਜਿਹਦੀ ਆ ਜਿਹੜੀ ਆ ਗਈਆ ਡਿਸਕ੍ਰੀਪਲ ਪ੍ਰੋਬਲਮ ਜਿਹਨਾਂ ਨੂੰ ਆ ਗਈ ਤਾਂ ਕਈਆਂ ਨੂੰ ਹੋਰ ਚਿੰਤਾ ਜਣੀ ਮਦਦ ਆਈਆ ਆ ਜਿਹੜਾ ਹੁਣ ਡੋਲਰ ਚਾਹ ਰਿਹਾ ਇਹਦੇ ਵਿੱਚ ਸ਼ੁਭ ਕਰਨ ਦਾ ਕਤਲ ਜਿਹਦੇ ਚ ਪਿੰਤਪਾਲ ਸਿੰਘ ਨੂੰ ਘੋਰੇ ਚ ਪਾ ਕੇ ਪੰਜਾਬ ਹਰਿਆਣੇ ਦੇ ਗੁੰਡੇ ਪੁਲਿਸ ਵਾਲਿਆਂ ਵੱਲੋਂ ਲੈ ਜਾਣਾ ਉਹਦੀ ਹੱਤ ਕਰਨੀ ਇਹਨਾਂ ਹਾਲਾਤਾਂ ਚੋਂ ਅਸੀਂ ਗੁਦਰ ਰਹੇ ਆ ਤੇ ਮੰਨੀਆਂ ਹੋਈਆਂ ਮੰਗਾ ਅਸੀਂ ਮਰਉਣ ਵਾਸਤੇ ਗਏ ਸੀ ਤਾਂ ਸਾਡੇ ਵਾਲੇ ਤਾਂ ਸਿੱਕੇ ਕਹਿੰਦੇ ਨੇ ਵੀ ਅੱਜ ਵੀ ਜਿਹੜੇ ਆ ਇਹ ਕਾਲੇ ਜਿਹੜੇ ਕਾਲੇ ਨੂੰ ਰੰਗ ਕਰਾਇਆ ਸੀ ਇਹ ਕਹਿੰਦੇ ਆ ਲੱਗਣੀ ਚਾਹੀਦੀ ਐ ਔਰ ਇੱਕ ਗੱਲ ਹੋਰ ਕਹਿੰਦੀ ਐ ਕਹਿੰਦੀ ਕਿਸਾਨਾਂ ਨੂੰ ਮੰਗ ਕਰਨੀ ਚਾਹੀਦੀ ਆ ਤੂੰ ਕੌਣ ਹੈ ਬਈ ਕਿਸਾਨਾਂ ਨੂੰ ਰਾਏ ਦੇਣ ਵਾਲੀ ਸੋ ਮੇਰਾ ਮਤਲਬ ਕੰਨ ਤੋਂ ਭਾਵੇਂ ਆ ਕਿ ਇਹ ਕੰਨਾਰ ਨੌਤ ਇੱਕ ਉਹ ਔਰਤ ਆ ਇਹਨੇ ਹੋਰ ਵੀ ਬੜੇ ਇਲਜ਼ਾਮ ਲਾਇਏ ਜੀ ਉੱਥੇ ਬਲਾਕਕਾਰ ਹੁੰਦੇ ਸਨ ਉੱਥੇ ਫਨਾਲਾ ਹੁੰਦਾ ਸੀ ਲੇਕਿਨ ਬਾਅਦ ਚ ਪਤਾ ਲੱਗਿਆ ਕਿ ਜਿਹੜੀ ਇਹ ਬਲਾਕਕਾਰਾਂ ਦੀ ਗੱਲ ਕਰਦੀ ਐ ਕਿਉਂ ਕਰਦੀ ਐ ਅਸਲ ਗੱਲ ਐ ਕਿ ਜਿਹੜੀਆਂ ਲੜਕੀਆਂ ਉਸ ਟਾਈਮ ਦੇ ਉੱਤੇ ਸਾਡੇ ਅੰਦਲਨ ਨੂੰ ਫੇਲ ਕਰਨ ਵਾਸਤੇ ਏਜੰਸੀਆਂ ਨੇ ਸਰਕਾਰਾਂ ਨੇ ਪੇਚੀਆਂ ਸੀ ਬੀਜੇਪੀ ਵੱਲੋਂ ਉਹ ਲੜਕੀਆਂ ਜਿਹੜੀਆਂ ਸੀ ਅਸੀਂ ਫੜ ਕੇ ਤੁਹਾਡੇ ਮੀਡੀਆ ਦੇ ਸਾਹਮਣੇ ਅਸੀਂ ਮੀਡੀਆ ਚ ਨਹੀਂ ਲੈਣੀਆਂ ਇਹਨ ਪਤਾ ਤੁਹਾਨੂੰ ਸਾਰਾ ਤੁਹਾਨੂੰ ਕਿਹਾ ਸੀ ਵੀ ਫੁੱਟ ਹੋਣਾ ਬਹੁਤ ਫੁੱਸ ਨੂੰ ਫੜਾਈਆਂ ਐਸ ਐਚਓ ਜਿਹੜਾ ਸੀ ਉਥੋਂ ਫੁੱਟ ਨਿਆਰਾ ਉਹਨੂੰ ਫੜਾਈਆਂ ਵੀ ਇਹਨਾਂ ਲੜਕੀਆਂ ਨੂੰ ਘਰ ਭੇਜ ਮੈਨੂੰ ਇਹ ਪਤਾ ਲੱਗਾ ਵੀ ਉਹ ਲੜਕੀਆਂ ਜਿਹੜੀਆਂ ਇਸ ਤਰ੍ਹਾਂ ਬਾਦ ਨੀਅਤ ਨਾਲ ਭੇਜੀਆਂ ਸੀ ਵੀ ਉਹਨਾਂ ਲੜਕੀਆਂ ਨਾਲ ਅੰਦੋਲਨ ਦੇ ਵਿੱਚ ਮੁੰਡੇ ਵੀ ਭੇਜੇ ਗਏ ਵੀ ਜਿਹੜੇ ਤੁਸ਼ ਕਰਮ ਕਰਨਗੇ ਤੇ ਉਹ ਮੁਰਕੇ ਕਿਸਾਨਾਂ ਦੇ ਜੁਮੇ ਲਾ ਕੇ ਲਾਲਾ ਲਾਲਾ ਕਰਕੇ ਸਾਡੇ ਅੰਦੋਲਨ ਫੇਰ ਖਾਰਾਈ ਉਹ ਲੜਕੀਆਂ ਮੈਨੂੰ ਇਹ ਪਤਾ ਲੱਗਾ ਕਿ ਉਹ ਕੰਗਣਾ ਨੌਤਰੇ ਵੇਚੀਆਂ ਸੀ ਕਿ ਤਾਂ ਸਾਡੇ ਚ ਇਹ ਇਸ ਤਰ੍ਹਾਂ ਵੇਚਿਆ ਇਹ ਸੰਸਦ ਉਹ ਕਿਸ ਤਰ੍ਹਾਂ ਦਾ ਬਿਆਨ ਉਹ ਦੇ ਨਹੀਂ ਲੱਗਦਾ ਕਿ ਕਿਸਾਨਾਂ ਵੱਲੋਂ ਕੋਈ ਕਾਰਵਾਈ ਦੀ ਮੰਗ ਕੀਤੀ ਜਾਣੀ ਸਾਨੂੰ ਇਹ ਤੇ ਕੋਈ ਇਸ ਕੋ ਇਹੋ ਜਿਹੇ ਜਿਹੜੇ ਨਾ ਬਹੁਤ ਰੌਲਾ ਪਾਉਂਦੇ ਨੇ ਸਾਡੀ ਸਿਹਤ ਤੇ ਕੋਈ ਅਸਰ ਨਹੀਂ ਪਰ ਇਹ ਦੇਸ਼ ਦੇ ਵਿੱਚ ਫਿਰਕੂ ਦੰਗੇ ਕਰਾਉਣਾ ਚਾਹੁੰਦੇ ਨੇ ਤੇ ਮੈਂ ਕਹਾਂ ਇੱਕ ਉਹਦੀ ਸੋਚ ਆ ਕਿ ਮੈਂ ਪਹਿਲਾਂ ਕਿਸਾਨਾਂ ਦੇ ਖਿਲਾਫ ਸਾਰਿਆਂ ਦੇ ਖਿਲਾਫ ਬੋਲ ਕੇ ਤੇ ਜਿਹੜਾ ਸੀ ਉਹ ਪਾਰਲੀਮੈਂਟ ਦੀ ਜਿਹੜੀ ਸੀ ਉਹ ਟ੍ਰਿਕ ਬੀਜਪੀ ਕੇ ਲੈ ਲਈ ਤੇ ਉਹ ਐਮਪੀ ਬਣ ਗਈ ਹੁਣ ਉਹਨੂੰ ਆਪੀ ਜਿੰਨਾ ਵੀ ਜ਼ਿਆਦਾ ਬੋਲੂਗੀ ਤੇ ਮੈਨੂੰ ਜਿਹੜਾ ਉਹ ਮੰਤਰੀ ਮੰਡਲ ਚ ਕੁਰਸੀ ਮਿਲ ਜੇਗੀ ਜਿਸ ਕਰਕੇ ਬੋਲ ਰਹੀ ਆ ਤੇ ਇਸ ਕਰਕੇ ਸਾਨੂੰ ਇਹਦੇ ਖਿਲਾਫ ਪਿਆ ਨੇ ਤੇ ਇੱਕ ਵਾਰ ਮੰਗ ਮੈਂ ਜ਼ਰੂਰ ਸਰਕਾਰ ਤੋਂ ਕਰਦਾ ਵੀ ਜੇ ਉਹ ਤੁਹਾਡੇ ਕਹਿੰਦੇ ਨਹੀਂ ਤੁਹਾਡੇ ਨੋਟਿਸ ਦਾ ਅਸਰ ਨਹੀਂ ਤੇ ਫਿਰ ਇਹ ਕੰਮ ਕਰ ਦਿਓ ਵੀ ਅਫਰਤਪਾਲ ਨੂੰ ਤੇ ਤੁਸੀਂ ਡਿਪੂ ਕਾਰਜਕਾਰੀ ਜੇਲ੍ਹ ਚ ਪੈਣਾ ਕਿਸੇ ਇੱਕ ਸੂਤੋਂ ਭੇਜੋ ਡੀਬ੍ਰੂਗੜ੍ਹ ਜੇਲ੍ਹ ਚ ਤਾਈ ਭੇਜਣ ਵਾਲੀ ਇੱਕ ਕੰਗਨਾਰ ਨਾਓ ਤੇ ਆ ਇਹਨੂੰ ਭੇਜੋ ਯਾਰ ਡੀਬ੍ਰੂਗੜ੍ਹ ਥੀਲ ਦੇ ਵਿੱਚ ਆਪਸਾਂ ਸ਼ਾਂਤੀ ਬਣੀ ਰਹੇ